ਤਿੰਨਾਂ ਸੇਵਾ ਕੇਂਦਰਾਂ ਦਾ ਉਦਘਾਟਨ ਕਰਨਾ ਹੈ। ਪਹਿਲਾ ਕੀਤਾ ਨਾਗਰੇ,
ਇੱਧਰ ਵੀਰੇ ਤੋਂ ਇੱਧਰਲੇ ਪਾਸੇ ਆ ਤਾਂ ਕੋਈ ਲਾਈਵ ਚੱਲ ਰਿਹਾ ਸਾਹਿਬ ਦਾ, ਇੱਧਰਲੇ ਪਾਸੇ ਲਾਈਵ ਚੱਲ ਰਿਹਾ ਸਾਹਿਬ ਦਾ,
ਸੀ ਉਹ ਵੀ ਜਿਵੇਂ ਤੁਹਾਡੇ ਜਿਵੇਂ ਫਿਰ ਇਹ ਤੋਂ ਬਾਅਦ ਗਾਉਂ ਵਾਸਤੇ ਵਿੱਚ ਜਾ ਕੇ ਸੋ ਸਾਡੇ ਵਿਚਕਾਰ ਸਾਡੇ ਹਲਕੇ ਦੀ ਸ਼ਾਨ ਕੈਬਨਿਟ ਮੰਤਰੀ ਅਮਨ ਅਰੋੜਾ ਜੀ, ਪੰਜਾਬ ਪ੍ਰਧਾਨ ਆਮ ਆਦਮੀ ਪਾਰਟੀ ਉਚੇਚੇ ਤੌਰ ਤੇ ਪਹੁੰਚੇ ਨੇ ਤੇ ਉਹ ਹੁਣ ਪਹਿਲਾਂ ਸੁਵਿਧਾ ਕੇਂਦਰ ਦਾ ਉਦਘਾਟਨ ਕਰਨਗੇ, ਫਿਰ ਬਾਅਦ ਵਿੱਚ ਤੁਹਾਡੇ ਨਾਲ ਆਪਣੇ ਵਿਚਾਰ ਸਾਂਝੇ ਕਰਨਗੇ।
ਆਜੋ ਆਜੋ। ਹੋਰ ਗਗਨ ਜੀ ਠੀਕ ਹੋ? ਵਧੀਆ।
ਮੇਰੇ ਕਹਿਣ ਦਾ ਮਤਲਬ ਹੈ, ਕਿਸੇ ਮਾਤਾ ਨੇ ਪੈਨਸ਼ਨ ਲਵਾਉਣੀ ਹੈ, ਕਿਸੇ ਨੇ ਲਾਲ ਕਾਪੀ ਬਣਾਉਣੀ ਹੈ, ਕਿਸੇ ਨੇ ਕੋਈ ਵੀ ਸਰਟੀਫਿਕੇਟ ਬਣਾਉਣਾ ਹੈ, ਤਾਂ ਉਹ ਸਰਟੀਫਿਕੇਟ ਸਾਡੇ ਵਿਚਕਾਰ ਸਾਡੇ ਹਲਕੇ ਦੀ ਸ਼ਾਨ ਕੈਬਨਿਟ ਮੰਤਰੀ ਜੀ ਪਹੁੰਚ ਚੁੱਕੇ ਨੇ ਇਹਨਾਂ ਦਾ। ਸੋ ਅੱਜ ਤੁਹਾਨੂੰ ਜਿਹੜੀ ਸੋ ਜਿਸ ਕੰਮ ਲਈ ਤੁਸੀਂ ਉਡੀਕ ਕਰ ਰਹੇ ਸੀ, ਉਹ ਕੰਮ ਕਰਨ ਲਈ ਮੰਤਰੀ ਸਾਹਿਬ ਤੁਹਾਨੂੰ ਉਹ ਸੁਵਿਧਾ ਕੇਂਦਰ ਤੁਹਾਡੇ ਹਵਾਲੇ ਕਰਨ ਜਾ ਰਹੇ ਨੇ।
ਜੀ
ਤੇ ਉਹ ਸੁਵਿਧਾ ਕੇਂਦਰ ਹੈ ਜਿੱਥੇ ਤੁਹਾਨੂੰ ਕੋਈ ਵੀ ਚਾਹੇ ਬਰਥ ਸਰਟੀਫਿਕੇਟ ਬਣਾਉਣਾ, ਚਾਹੇ ਕੋਈ ਵੀ ਸਰਟੀਫਿਕੇਟ ਬਣਾਉਣਾ ਹੈ, ਕੋਈ ਵੀ ਕੰਮ ਕਰਨਾ, ਤੁਹਾਨੂੰ ਸ਼ਹਿਰ ਜਾਣ ਦੀ ਲੋੜ ਨਹੀਂ। ਇਹ ਸੁਵਿਧਾ ਕੇਂਦਰ ਤੁਹਾਡੇ
ਵੀਰ ਜੀ ਰੀਬਨ ਉੱਪਰ ਕਰਿਓ ਥੋੜੇ ਜਿਹਾ।
ਤੇ ਤੁਹਾਡੀਆਂ ਸਾਡੇ ਕਈ ਮਾਵਾਂ ਸ਼ਹਿਰ ਨਹੀਂ ਜਾ ਸਕਦੀਆਂ, ਸਾਰਾ ਸਾਰਾ ਦਿਨ ਉੱਥੇ ਫਿਰਦੀਆਂ। ਉਹ ਆਪਣੇ ਘਰੋਂ ਟਾਈਮ ਚਲਾ ਕੇ, ਟਾਈਮ ਸਿਰ ਆਪਦਾ ਕੰਮ ਕਰਾ ਕੇ ਸਾਡੇ ਬਜ਼ੁਰਗ ਟਾਈਮ ਨਾਲ ਆਪਣੇ ਘਰਾਂ ਨੂੰ ਜਾ ਸਕਦੇ ਨੇ। ਅਤੇ ਤੁਹਾਡੇ ਕਰਕੇ
ਬੈਠੋ ਯਾਰ,
ਸੋ ਇਹ ਕੰਮ ਕਰਨ ਦੀ ਜੋ ਲਗਨ ਹੈ, ਬਹੁਤ ਸਰਕਾਰਾਂ ਨੇ
ਹਾਂ, ਜਿਵੇਂ ਆਹ ਲਵਾਇਆ ਆਪਾਂ
ਇੱਥੋਂ ਦੇ ਜਿਹੜਾ ਪੁਰਾਣਾ ਬੱਸ ਸਟੈਂਡ ਬਣਾਇਆ ਸੀ ਪਿਛਲੀਆਂ ਸਰਕਾਰਾਂ ਨੇ, ਉੱਥੇ ਬਣਾ ਕੇ ਦਿੱਤੇ ਬਹੁਤ ਵੱਡਾ ਵੱਡੀ ਸੋਲਰ
ਜਿਹੜੀ ਸਰਵਿਸ 43 ਸਰਵਿਸਿਜ਼ ਨੇ ਜਿਹੜੀਆਂ 90, ਉਹ 43 ਦੇ ਵਿੱਚ 99% ਸਰਵਿਸਿਜ਼ ਜਿਹੜੀਆਂ ਜਿੰਨੀਆਂ ਤੁਹਾਡੇ ਕਰੋੜ ਐਪਲੀਕੇਸ਼ਨ ਹੋ ਗਈ ਹੈ ਪੰਜਾਬ ਸੇਵਾ ਕੇਂਦਰ ਜੀ, 1 ਕਰੋੜ ਦੇ ਕਰੀਬ ਐਪਲੀਕੇਸ਼ਨ ਹੋ ਗਈ ਹੈ।
ਹੂੰ ਕੀ ਹੋ ਗਿਆ?
99 ਲੱਖ ਜਿਹੜੀ ਉਹ 43 ਸਰਵਿਸਿਜ਼ ਨੇ, ਉਹਦੇ ਵਿੱਚ ਕਵਰ ਹੋ ਜਾਂਦੀ ਹੈ। ਬਾਕੀ ਸਾਰੇ ਬਹੁਤ ਘੱਟ ਯੂਜ਼ ਹੁੰਦੀ ਹੈ।
ਉਹ ਜ਼ਿਆਦਾ ਰਾਸ਼ੀ ਲਿਖੇ ਨਹੀਂ ਜਾ ਸਕਦੀ। 43 ਸਰਵਿਸਿਜ਼ ਨੇ ਜਿਹਦੇ ਲੋਕਾਂ ਦੀ ਸਭ ਤੋਂ ਵੱਧ ਡਿਮਾਂਡ ਹੈ, ਉਹਦੇ ਦਿਨ ਰੱਖੇ ਨੇ।
ਕੀ ਹੋ ਗਿਆ? ਮੇਰੇ ਦਾ ਫਾਈਲ ਨਹੀਂ ਲੱਗਦਾ।
ਉਹਨੇ ਦਿਨਾਂ 'ਚ
ਮੈਂ ਫੜਾ ਦੂੰਗਾ ਰਾਤ ਨੂੰ, ਮੈਂ ਤਾਂ ਆਪਣੇ ਦਫ਼ਤਰ ਪਹੁੰਚਿਆ ਜੀ ਪਿੰਡ 'ਚ।
ਇੱਥੇ ਹੀ ਖੜਾ। ਵੀ ਅੱਜ ਫਲਾਣਾ ਕੰਮ ਸਿਰੇ ਚਾੜਤਾ, ਅੱਜ ਫਲਾਣਾ ਕੰਮ ਸ਼ੁਰੂ ਕਰਤਾ। ਤੁਸੀਂ ਲੌਂਗੋਵਾਲ ਦੇ ਕੋਈ ਵੀ ਨਾਲੇ ਤੇ ਤੁਸੀਂ ਦੇਖਿਆ ਹੋਣਾ, ਕੋਈ ਪੁਲ ਛੱਡੇ ਹੀ, ਸਾਰੇ ਪੁਲ ਜਿੰਨੇ ਨਾਲਿਆਂ ਤੇ ਸੀ, ਚਾਹੇ ਉਹ ਕਾਸੀ ਵਾਲੇ ਦੋ ਬਣਾਏ, ਚਾਹੇ ਉਹ। ਸੋ ਮੈਂ ਤੁਹਾਡੀ ਪੰਚਾਇਤ ਨੂੰ ਅੱਜ ਮੰਤਰੀ ਸਾਹਿਬ ਨੇ ਬਹੁਤ ਵੱਡੀ ਸੁਗਾਤ ਦਿੱਤੀ ਹੈ। ਇਹ ਸੁਗਾਤ ਬਹੁਤ ਲੰਮੇ ਚਿਰ ਤੋਂ ਬੰਦ ਪਈ ਸੀ। ਸੋ ਮੇਰੇ ਕਹਿਣ ਦਾ ਮਤਲਬ ਹੈ, ਤੁਹਾਨੂੰ ਬਾਕੀ ਮੰਤਰੀ ਸਾਹਿਬ ਇਹ ਸੁਵਿਧਾ ਕੇਂਦਰ ਦੇ ਵਿੱਚ ਹੋਣ ਵਾਲੇ ਕੰਮਾਂ ਬਾਰੇ ਵੀ ਦੱਸਣਗੇ ਤੇ ਕੀ ਕੁਛ ਇਹ ਸੁਵਿਧਾ ਕੇਂਦਰ ਵਿੱਚ ਤੁਸੀਂ ਕਰਾ ਸਕਦੇ ਹੋ। ਸੋ ਮੈਂ ਹੁਣ ਇਸ ਪਿੰਡ ਦੇ ਸਰਪੰਚ ਸਾਹਿਬ, ਕਿਉਂਕਿ ਹਜੇ ਬਹੁਤ ਪ੍ਰੋਗਰਾਮ ਪਏ ਨੇ, ਅੱਗੇ ਵੀ ਜਾਣਾ ਮੰਤਰੀ ਸਾਹਿਬ ਨੇ, ਮੈਂ ਸਰਪੰਚ ਸਾਹਿਬ ਨੂੰ ਕਹਿਣਾ ਕਿ ਉਹ ਇਸ ਸੁਵਿਧਾ ਕੇਂਦਰ ਦੇ ਉਦਘਾਟਨ ਦੇ ਮੌਕੇ ਤੇ ਤੁਹਾਡੇ ਪਿੰਡ ਦੇ ਲੋਕਾਂ ਵੱਲੋਂ, ਤੁਹਾਡੀ ਪਿੰਡ ਦੀ ਜਨਤਾ ਵੱਲੋਂ ਮੰਤਰੀ ਸਾਹਿਬ ਜੀ ਦਾ ਉਚੇਚੇ ਤੌਰ ਤੇ ਧੰਨਵਾਦ ਕਰਨਗੇ। ਸਰਪੰਚ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਮੈਂ ਗ੍ਰਾਮ ਪੰਚਾਇਤ ਬਹਾਦਰਪੁਰ ਵੱਲੋਂ ਤੇ ਆਪਣੇ ਪਿੰਡ ਦੇ ਸਾਰੇ ਨਗਰ ਵੱਲੋਂ, ਮਾਤਾਵਾਂ, ਭੈਣਾਂ, ਬਜ਼ੁਰਗ, ਨੌਜਵਾਨਾਂ ਵੱਲੋਂ ਬਾਬੂ ਅਮਨ ਅਰੋੜਾ ਜੀ ਦਾ ਜੀਓ ਆਇਆਂ ਆਖਦਾ ਤੇ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਜੋ ਪਿਛਲੇ ਲੰਮੇ ਸਮੇਂ ਤੋਂ ਜੋ ਆਪਣਾ ਜਿਹੜਾ ਸੇਵਾ ਕੇਂਦਰ ਹੈ, ਇਹ ਇੱਕ ਤਰ੍ਹਾਂ ਦਾ ਨਸ਼ੇ ਦਾ ਅੱਡਾ ਬਣਿਆ ਪਿਆ ਸੀ, ਪਰ ਹੁਣ ਭਰਾਵੋ ਇੱਥੇ ਜੋ ਆਪਣੇ ਆਲੇ ਦੁਆਲੇ ਦੇ ਪਿੰਡ ਨੇ, ਉਹਨਾਂ ਨੂੰ ਵੀ ਇਹਦਾ ਬਹੁਤ ਵੱਡਾ ਫਾਇਦਾ ਹੋਣਾ ਹੈਗਾ। ਜਿਹੜਾ ਇਹ ਸੇਵਾ ਕੇਂਦਰ ਹੈ, ਇਹਦੇ ਵਿੱਚ ਵੀ ਆਪਾਂ ਵੀ ਵੱਧ ਤੋਂ ਵੱਧ ਜੋ ਵੀ ਕੋਈ ਕੰਮਕਾਰ ਕਰਨਾ ਆਪਾਂ ਉਰੋਂ ਕਰਵਾਈਏ, ਨਾ ਕਿ ਆਪਾਂ ਨੂੰ ਕੋਈ ਹੁਣ ਸੰਗਰੂਰ ਜਾਣ ਦੀ ਲੋੜ ਪੈਣੀ ਹੈ। ਤੇ ਵਿਸ਼ੇਸ਼ ਤੌਰ ਤੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਨਾਲ ਦੀ ਨਾਲ ਮੈਂ ਬੇਨਤੀ ਵੀ ਕਰਦਾ, ਮੰਤਰੀ ਸਾਹਿਬ ਜੀ ਨੂੰ ਬੇਨਤੀ ਕਰਦਾ, ਜੋ ਕਿ ਰਾਜਪੁਰਾ ਪੱਤੀ ਦੇ ਵਿੱਚ ਆਪਣੇ ਅੱਗੇ ਪਾਰਕ ਤੇ ਨਾਲ ਦੀ ਨਾਲ ਇੱਕ ਲਾਇਬ੍ਰੇਰੀ, ਇੱਕ ਆਪਣੇ ਪਿੰਡ ਦੇ ਵਿੱਚ ਜੋ ਕਿ ਕਮਿਊਨਿਟੀ ਹਾਲ ਆ, ਜਿਹਦੀ ਕਿ ਜੋ ਐਸਟੀਮੇਟ ਲਾ ਕੇ ਅੱਗੇ ਜਾ ਚੁੱਕਿਆ ਹੈ, ਤੇ ਬੇਨਤੀ ਕਰਦੇ ਹਾਂ ਵੀ ਜਿੰਨਾ ਜਲਦੀ ਹੋ ਸਕੇ ਇਹ ਵੱਡੀਆਂ ਵੱਡੀਆਂ ਡਿਮਾਂਡਾਂ ਨੇ ਜੋ ਆਪਣੇ ਨਗਰ ਨੂੰ ਇਹਨਾਂ ਦੀ ਲੋੜ ਹੈ ਤੇ ਨਾਲ ਦੀ ਨਾਲ ਇੱਕ ਮੁਹੱਲਾ ਕਲੀਨਿਕ ਆ, ਉਹ ਆਪਾਂ ਨੂੰ ਜਲਦੀ ਤੋਂ ਜਲਦੀ ਦਿੱਤਾ ਜਾਵੇ ਤਾਂ ਜੋ ਆਪਣੇ ਪਿੰਡ ਨੂੰ ਆਪਾਂ ਅੱਗੇ ਵੱਲ ਲੈ ਕੇ ਜਾ ਸਕੀਏ। ਇੱਕ ਵਾਰੀ ਦੁਬਾਰਾ ਫਿਰ ਮੈਂ ਮੰਤਰੀ ਬਾਬੂ ਅਮਨ ਅਰੋੜਾ ਜੀ ਦਾ ਤਹਿ ਦਿਲੋਂ ਗ੍ਰਾਮ ਪੰਚਾਇਤ ਬਹਾਦਰਪੁਰ ਵੱਲੋਂ ਤੇ ਆਪਣੇ ਨਗਰ ਵੱਲੋਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ੁਕਰੀਆ ਸਰਪੰਚ ਸਾਹਿਬ, ਜੋ ਤੁਸੀਂ ਆਪਣੇ ਨਗਰ ਦੀਆਂ ਸਮੱਸਿਆ ਬਾਰੇ ਮੰਤਰੀ ਸਾਹਿਬ ਨੂੰ ਜਾਣੂ ਕਰਾਇਆ। ਜੋ ਤੁਹਾਡੇ ਹਜੇ ਕੰਮ ਰਹਿੰਦੇ ਨੇ, ਉਹ ਜਲਦੀ ਹੀ ਪੂਰੇ ਕੀਤੇ ਜਾਣਗੇ। ਸੋ ਮੈਂ ਹੁਣ ਬਾਹਲਾ ਸਮਾਂ ਨਾ ਲੈਂਦਾ ਹੋਇਆ, ਮੈਂ ਸਾਡੇ ਹਲਕੇ ਦੀ ਸ਼ਾਨ ਕੈਬਨਿਟ ਮੰਤਰੀ ਸ਼੍ਰੀ ਅਮਨ ਅਰੋੜਾ ਜੀ, ਆਮ ਆਦਮੀ ਪ੍ਰਧਾਨ ਪੰਜਾਬ, ਉਹਨਾਂ ਨੂੰ ਉਹ ਤੁਹਾਡੇ ਨਾਲ ਆਪਣੇ ਹੁਣ ਵਿਚਾਰ ਸਾਂਝੇ ਕਰਨਗੇ। ਉਹਨਾਂ ਤੁਹਾਨੂੰ ਦੱਸਣਗੇ ਕਿ ਤੁਹਾਡੇ ਪਿੰਡ ਦੀਆਂ ਜਿਹੜੀਆਂ ਸਮੱਸਿਆਵਾਂ ਨੇ, ਕਿੰਨੀ ਜਲਦੀ ਛੇਤੀ ਤੋਂ ਛੇਤੀ ਹੱਲ ਕੀਤੀਆਂ ਜਾਣਗੀਆਂ। ਸੋ ਕੈਬਨਿਟ ਮੰਤਰੀ ਅਮਨ ਅਰੋੜਾ।
ਉਹਦਾ ਫੋਨ ਤੇ ਅਮਨ ਅਰੋੜੇ ਦਾ ਇੱਕੋ ਹੀ ਸੀ। ਅਸੀਂ ਉਦੋਂ ਗਏ ਸੀ ਨਾ, ਮੈਂ ਤੇ ਬੱਕਰ ਬੱਕਰ ਤਾਂ ਬੜਾ ਜਾਂਦਾ ਸੀ।
ਬਹੁਤ ਹੀ ਪਰਮ ਤੇ ਸਤਿਕਾਰਯੋਗ ਮੇਰੇ ਆਪਣੇ ਨਗਰ ਬਹਾਦਰਪੁਰ ਦੇ ਮੇਰੇ ਸਾਰੇ ਹੀ ਮੇਰੀ ਮਾਂ ਸਮਾਨ ਮਾਤਾਵਾਂ, ਭੈਣਾਂ, ਨੌਜਵਾਨ ਸਾਥੀ ਵੀਰ, ਮੇਰੇ ਪਿਤਾ ਸਮਾਨ ਬਜ਼ੁਰਗ, ਪਿੰਡ ਦੇ ਸਰਪੰਚ ਸਾਹਿਬ, ਮੇਰੇ ਵੀਰ ਜਸਦੀਪ ਜੀ, ਮੇਰਾ ਵੀਰ ਹਰਜੀਤ, ਸਾਰੇ ਹੀ ਸਤਿਕਾਰ ਸਾਫਰੀ ਸਾਹਿਬ, ਸਾਰੇ ਹੀ ਸਤਿਕਾਰਯੋਗ ਸਾਥੀ, ਸਾਰੀ ਪੰਚਾਇਤ, ਕਿਹਦਾ ਕਿਹਦਾ ਨਾਮ ਲਵਾਂ, ਸਾਰੇ ਮੇਰਾ ਆਪਣਾ ਪਰਿਵਾਰ ਹੈ। ਅੱਜ ਦੀ ਨਹੀਂ, ਪਿਛਲੇ 30 32 ਸਾਲਾਂ ਦੀ, ਪਿਛਲੇ 92 ਤੋਂ ਲੈ ਕੇ 33 ਸਾਲਾਂ ਦੀ ਪਰਿਵਾਰਕ ਸਾਂਝ ਹੈ। ਐਸਡੀਐਮ ਮੈਡਮ, ਸਾਰੇ ਹੀ ਸਤਿਕਾਰਯੋਗ ਸਾਥੀਓ, ਫਤਿਹ ਕਰੋ ਪ੍ਰਵਾਨ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਤਾਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਕਾਫੀ ਲੰਬੇ ਸਮੇਂ ਤੋਂ ਉਡੀਕ ਕਰ ਰਹੇ ਹੋ। ਦਰਅਸਲ ਅੱਜ ਪ੍ਰੋਗਰਾਮ ਹੀ ਕੁਝ ਇਹੋ ਜਿਹੇ ਸੀਗੇ ਜਿਹਦੀ ਵਜ੍ਹਾ ਕਰਕੇ ਸਮਾਂ ਲੱਗ ਗਿਆ ਔਰ ਰਾਹ ਦੇ ਵਿੱਚ ਪਟਿਆਲੇ ਰੁਕਣਾ ਪੈ ਗਿਆ, ਕਿਉਂਕਿ ਜਿਹੜੇ ਆਪਣੇ ਸਿਹਤ ਮੰਤਰੀ ਨੇ ਡਾਕਟਰ ਬਲਬੀਰ ਸਿੰਘ ਜੀ, ਉਹਨਾਂ ਦੇ ਮਾਤਾ ਜੀ ਚਲਾਣਾ ਕਰ ਗਏ ਸੀਗੇ, ਉੱਥੇ ਰੁਕਣ ਕਰਕੇ ਥੋੜਾ ਸਮਾਂ ਲੱਗ ਗਿਆ, ਸੋ ਗੁਸਤਾਖੀ ਦੀ ਮਾਫੀ ਚਾਹੁੰਦਾ। ਸਾਧ ਸੰਗਤ ਜੀਓ, ਮੁਬਾਰਕਾਂ ਤੁਹਾਨੂੰ ਕਿ ਜੋ ਤੁਸੀਂ ਮੈਨੂੰ ਪਿਛਲੇ ਸਮੇਂ ਦੇ ਵਿੱਚ ਹੁਕਮ ਲਾਇਆ ਸੀਗਾ ਕਿ ਪਿੰਡ ਦੇ ਵਿੱਚ ਸੇਵਾ ਕੇਂਦਰ ਦੀ ਦਿੱਕਤ ਹੈ, ਮੁਸ਼ਕਲ ਹੈ। 2017 ਦੇ ਵਿੱਚ ਕਾਂਗਰਸ ਸਰਕਾਰ ਦੇ ਸਮੇਂ ਜਦੋਂ ਬਣੀ ਸੀ ਕਾਂਗਰਸ ਸਰਕਾਰ, ਉਦੋਂ ਇਹ ਸੇਵਾ ਕੇਂਦਰ ਸਾਰੇ ਪੰਜਾਬ ਦੇ ਵਿੱਚ ਹੀ ਤਕਰੀਬਨ 2200 ਸੀਗੇ ਪਹਿਲਾਂ ਤੇ 500 ਰਹਿ ਗਏ ਸੀ। 1700 ਸੇਵਾ ਕੇਂਦਰ ਕਾਂਗਰਸ ਪਾਰਟੀ ਦੀ ਸਰਕਾਰ ਨੇ ਬੰਦ ਕਰਤੇ ਸੀਗੇ ਪੂਰੇ ਪੰਜਾਬ ਦੇ ਵਿੱਚ। ਆਪਣੇ ਹਲਕੇ ਦੇ ਵਿੱਚ ਵੀ ਬਹੁਤ ਸਾਰੇ ਬੰਦ ਹੋਏ ਤੇ ਲੋਕਾਂ ਨੂੰ ਮੁਸ਼ਕਲਾਂ, ਕਿਉਂਕਿ ਨਿੱਕੇ ਨਿੱਕੇ ਜਿੰਨੇ ਕੰਮ ਨੇ ਉਹ ਸਾਰੇ ਸਾਰੇ ਅੱਜਕੱਲ੍ਹ ਸੇਵਾ ਕੇਂਦਰਾਂ ਦੇ ਜ਼ਰੀਏ ਹੁੰਦੇ ਨੇ। ਸੋ ਤੁਹਾਡਾ ਹੁਕਮ ਸੀਗਾ, ਕਿਉਂਕਿ ਇੱਥੋਂ ਨੇੜੇ ਮੇਰੇ ਖਿਆਲ 'ਚ ਨੀਅਰੈਸਟ ਸੰਗਰੂਰ ਪੈਂਦਾ ਸੀਗਾ ਜੀ, ਸੰਗਰੂਰ ਕੰਮਾਂ ਦੇ ਲਈ ਜਾਣਾ ਪੈਂਦਾ ਸੀਗਾ। ਸੋ ਉਹ ਬਾਕੀ ਕੰਮ ਤਾਂ ਚਲੋ ਤੁਹਾਡੇ ਸਾਹਮਣੇ ਨੇ ਜਿਹੜੇ ਚੱਲ ਰਹੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਸਰਪੰਚ ਸਾਹਿਬ ਉਹਨਾਂ ਨਾਲ ਤੁਹਾਡੇ ਸਾਰਿਆਂ ਦੇ ਹੁਕਮ ਨੇ, ਉਹ ਵੀ ਕੰਮ ਹੋਰ ਵੀ ਸ਼ੁਰੂ ਹੋਣੇ ਨੇ। ਪਰ ਇਹ ਮੈਂ ਸਮਝਦਾ ਕਿ ਇੱਕ ਵੱਡੀ ਮੁਸ਼ਕਿਲ ਸੀਗੀ, ਕਿਉਂਕਿ ਜੇ ਨਿੱਕਾ ਜਿਹਾ ਵੀ ਕੋਈ ਕੰਮ ਹੈ ਉਹਦੇ ਵਾਸਤੇ ਵੀ ਸੰਗਰੂਰ ਜਾਓ ਤੇ ਜੇ ਕੋਈ ਕਾਗਜ਼ ਪੱਤਰ ਦੀ ਕਮੀ ਪੇਸ਼ੀ ਰਹਿ ਗਈ ਤੇ ਉਹਦੇ ਵਾਸਤੇ ਫਿਰ ਦੁਬਾਰਾ ਗੇੜਾ ਲੱਗਦਾ ਸੀਗਾ। ਸੋ ਹੁਣ ਪੰਜਾਬ ਦੇ ਵਿੱਚ ਪਹਿਲੇ ਹੀ ਸੇਵਾ ਕੇਂਦਰ ਜਿਹੜੇ ਜੋ ਉਹ ਅੱਜ ਤੋਂ 7 ਸਾਲ ਪਹਿਲਾਂ, 8 ਸਾਲ ਪਹਿਲਾਂ ਬੰਦ ਕੀਤੇ ਸੀਗੇ, ਉਹਨਾਂ ਚੋਂ ਦੁਬਾਰਾ ਜਿਹੜੇ ਨਵੇਂ ਖੁੱਲੇ ਨੇ, ਉਹ ਚੋਂ ਆਪਣਾ ਜਿਹੜੇ ਅੱਜ ਨਾਗਰੇ ਖੋਲੇ, ਬਹਾਦਰਪੁਰ ਖੋਲੇ, ਪਹਿਲੇ ਨੇ ਜਿਹੜੇ ਪੂਰੇ ਪੰਜਾਬ ਦੇ ਵਿੱਚ ਖੁੱਲੇ। ਸੋ ਤੁਸੀਂ ਪਹਿਲੇ ਜਾ ਕੇ ਤੁਹਾਨੂੰ ਇਸ ਗੱਲ ਦੀ ਮੁਬਾਰਕਬਾਦ ਹੈ। ਔਰ ਇਹ ਸਿਸਟਮ ਅਸੀਂ ਇਹੋ ਜਿਹਾ ਬਣਾਤਾ ਕਿ ਤੁਸੀਂ, ਮੈਂ ਤੁਹਾਨੂੰ ਕਿਉਂਕਿ ਕਈ ਵਾਰੀ ਪਿੰਡ ਵਾਲਿਆਂ ਨੂੰ ਪਤਾ ਨਹੀਂ ਲੱਗਦਾ ਹੈਗਾ, ਜਿਹੜੇ 438 ਸਰਵਿਸਾਂ ਨੇ ਪੂਰੇ ਪੰਜਾਬ ਦੇ ਵਿੱਚ, ਪੂਰੇ ਹਰ ਮਹਿਕਮੇ ਦੀਆਂ ਜਿਹੜੀਆਂ ਇਹਨਾਂ ਸੇਵਾ ਕੇਂਦਰਾਂ ਦੇ ਵਿੱਚੋਂ ਮਿਲਦੀਆਂ ਨੇ। ਹਰੇਕ ਸਰਵਿਸ ਜਿਹੜੀ ਤੁਸੀਂ ਸਹੂਲਤ ਲੈਣੀ ਹੈ, ਚਾਹੇ ਪੈਨਸ਼ਨ ਲੈਣੀ ਹੈ, ਚਾਹੇ ਕੋਈ ਜਨਮ ਜਾਂ ਮੌਤ ਦਾ ਸਰਟੀਫਿਕੇਟ ਬਣਨਾ ਹੈ, ਚਾਹੇ ਜਾਤੀ ਸਰਟੀਫਿਕੇਟ ਬਣਨਾ, ਚਾਹੇ ਘੱਟ ਇਨਕਮ ਦਾ ਸਰਟੀਫਿਕੇਟ ਬਣਨਾ ਹੈ, ਜੋ ਹੋਣਾ ਹੈ ਉਹ ਸਾਰੇ ਦਾ ਸਾਰਾ ਸੇਵਾ ਕੇਂਦਰਾਂ ਦੇ ਵਿੱਚ ਅਪਲਾਈ ਹੋ ਜਾਂਦਾ ਹੈ। 438 ਸਰਵਿਸਾਂ ਨੇ ਇਹ, ਔਰ ਇਹਦੇ ਵਿੱਚ ਬੱਝਵੇਂ ਦਿਨਾਂ ਦੇ ਵਿੱਚ ਮਿਲਣੀ ਹੈ ਕਿ ਕੋਈ ਕੰਮ ਇੱਕ ਦਿਨ 'ਚ ਹੋ ਜਾਊਗਾ, ਕੋਈ 3 ਦਿਨਾਂ 'ਚ ਹੋ ਜੂ, ਕੋਈ 7 ਦਿਨਾਂ 'ਚ ਹੋ ਜੂ, ਕੋਈ 10 'ਚ ਹੋ ਜੂ, ਕੋਈ 15 'ਚ ਹੋ ਜੂ, ਕੋਈ 1.5 ਮਹੀਨੇ 'ਚ ਹੋ ਜੂ, ਕੋਈ 2 ਮਹੀਨੇ 'ਚ ਹੋ ਜੂ ਮੈਕਸਿਮਮ। ਉਹਨਾਂ ਦੇ ਵਿੱਚ ਵਿੱਚ ਇਹ ਕੰਮ, ਕਿਉਂਕਿ ਮਹਿਕਮਾ ਮੇਰੇ ਕੋਲੇ ਹੈ, ਅਸੀਂ ਇਹੋ ਜਿਹਾ ਸਿਸਟਮ ਕਰ ਦਿੱਤਾ ਕਿ ਪਿਛਲੇ ਸਮੇਂ ਦੇ ਵਿੱਚ ਮੇਰੇ ਇਹ ਧਿਆਨ ਦੇ ਵਿੱਚ ਆਇਆ ਕਿ ਜੋ ਤੁਸੀਂ ਸਰਵਿਸ ਅਪਲਾਈ ਕਰਤੀ ਤੇ ਪਟਵਾਰੀ ਕੋਲੇ ਜਾਣੀ ਆ, ਸਪੋਜ਼ ਪਟਵਾਰੀ ਨੇ ਕੋਈ ਤਸਦੀਕ ਕਰਨੀ ਹੈ ਤੇ ਫਿਰ ਪਟਵਾਰੀ ਦੇ ਮਗਰ ਮਗਰ ਤੁਰੇ ਫਿਰੋ। ਅਸੀਂ ਹੁਣ ਸਮੁੱਚੇ ਪੰਜਾਬ ਦੇ ਪਟਵਾਰੀ ਨੇ ਜਿਹੜੇ ਉਹ ਇਹਨਾਂ ਦੇ ਨਾਲ ਜੁੜਦੇ ਸੇਵਾ ਕੇਂਦਰਾਂ ਦੇ ਨਾਲ, ਸੇਵਾ ਕੇਂਦਰ ਤੋਂ ਉਹਨਾਂ ਮਹਿਕਮਿਆਂ ਦੇ ਵਿੱਚੋਂ ਹੁੰਦੀ ਹੋਈ ਪਟਵਾਰੀ ਕੋਲੇ ਜਾਊਗੀ ਤੇ ਪਟਵਾਰੀ ਉਹਨੂੰ ਤਸਦੀਕ ਕਰਦਾ ਸੀਗਾ। ਫਿਰ ਸਾਨੂੰ ਇੱਕ ਹੋਰ ਮੇਰੇ ਧਿਆਨ ਦੇ ਵਿੱਚ ਆਈ ਪੂਰੇ ਪੰਜਾਬ ਦੇ ਵਿੱਚ ਗੱਲ ਕਿ ਬਹੁਤ ਸਾਰੀਆਂ ਚੀਜ਼ਾਂ ਦੇ ਵਿੱਚ ਪਟਵਾਰੀ ਨੇ ਗਾਹਾਂ ਸਰਪੰਚ ਤੋਂ, ਐਮਸੀ ਤੋਂ ਸ਼ਹਿਰਾਂ ਦੇ ਵਿੱਚ ਤੇ ਨੰਬਰਦਾਰ ਤੋਂ ਤਸਦੀਕ ਕਰਾਉਣੀ ਹੁੰਦੀ ਹੈ। ਫਿਰ ਲੋਕ ਪਹਿਲਾਂ ਪਟਵਾਰੀ ਦੇ ਮਗਰ ਹੁੰਦੇ ਸੀਗੇ, ਫਿਰ ਉਹ ਤਸਦੀਕ ਕਰਾਉਣ ਲਈ ਕਦੇ ਸਰਪੰਚ ਦੇ ਮਗਰ, ਫਿਰ ਉਹ ਕਦੇ ਨੰਬਰਦਾਰ ਦੇ ਮਗਰ, ਫਿਰ ਇਹ ਕੰਮ ਚੱਲ ਪਿਆ ਸੀਗਾ। ਉਹਦੀ ਦਿੱਕਤ ਪਤਾ ਲੱਗੀ ਮੈਨੂੰ। ਤੇ ਹੁਣ ਅਸੀਂ ਕੰਮ ਇਹ ਕੀਤਾ ਕਿ ਜਿੰਨੇ ਪਟਵਾਰੀ ਨੇ ਉਹ ਵੀ ਸੇਵਾ ਕੇਂਦਰਾਂ ਦੇ ਨਾਲ ਜੋੜਤੇ ਤੇ ਜਿੰਨੇ ਸਰਪੰਚ, ਐਮਸੀ ਤੇ ਨੰਬਰਦਾਰ ਆ ਉਹ ਵੀ ਅਸੀਂ ਨੇ ਜਿਹੜੇ, ਤੁਸੀਂ ਔਨਬੋਰਡ ਹੋ ਗਏ ਜੀ? ਹੋ ਗਏ ਔਨਬੋਰਡ? ਆਈ ਹੋਈ ਨੇ ਐਪਲੀਕੇਸ਼ਨ ਤੁਹਾਡੇ ਕੋਲ? ਮੋਬਾਈਲ ਮੁੰਡੇ ਕੋਲੇ ਆ। ਹੁਣ ਤੁਹਾਨੂੰ ਜਿਹੜੀ ਤੁਸੀਂ ਇੱਥੇ ਸਰਵਿਸ ਅਪਲਾਈ ਕਰਤੀ, ਉਹ ਇੱਥੇ ਤੁਸੀਂ ਕਾਗਜ਼ ਫੜਾਓਗੇ, ਉਸ ਮਹਿਕਮੇ ਦੇ ਵਿੱਚ ਜਾਊਗਾ, ਮਹਿਕਮੇ ਤੋਂ ਸਰਪੰਚ ਕੋਲੇ ਆਨਲਾਈਨ ਹੀ ਮੋਬਾਈਲ ਤੇ ਆ ਜਾਊਗਾ ਤੇ ਮੋਬਾਈਲ ਤੋਂ ਹੀ ਪਟਵਾਰੀ ਨੇ ਸਰਪੰਚ ਸਾਹਿਬ ਨੂੰ ਭੇਜ ਦੇਣਾ ਵੀ ਇਹਨੂੰ ਵੈਰੀਫਾਈ ਕਰ ਦਿਓ, ਇਹਨੂੰ ਤਸਦੀਕ ਕਰ ਦਿਓ, ਹਾਂ ਜਾਂ ਨਾ ਹੈ ਜਿਹੜੀ ਇਹਨਾਂ ਨੇ ਮੋਬਾਈਲ ਤੇ ਬਟਨ ਦੱਬ ਕੇ ਕਰ ਦੇਣੀ ਹੈ। ਤੇ ਜਦੋਂ ਇਹਨਾਂ ਨੇ ਹਾਂ ਜਾਂ ਨਾ ਕਰਤੀ, ਸਮਝ ਲਓ ਉਵੇਂ ਉਲਟਾ ਘੁੰਮਦੇ ਹੋਏ ਉਹ ਤੁਹਾਡੀ ਅਰਜ਼ੀ ਹੈ ਜਿਹੜੀ ਉਹ ਮਨਜ਼ੂਰ ਹੋ ਜੂਗੀ ਤੇ ਤੁਹਾਨੂੰ ਇੱਥੋਂ ਉਹਨੇ ਬੱਝਵੇਂ ਦਿਨਾਂ ਦੇ ਵਿੱਚ ਇਹ ਸਰਵਿਸ ਮਿਲ ਜੂਗੀ। ਤੁਹਾਨੂੰ ਕਿਸੇ ਕੋਲੇ ਜਾਣ ਦੀ ਲੋੜ ਨਹੀਂ।
ਨਹੀਂ, ਪਿਛਲੇ ਸਰਕਾਰਾਂ ਦੇ ਵਿੱਚ ਕੀ ਹੁੰਦਾ ਸੀਗਾ ਕਿ ਚਾਹੇ ਭਾਈ ਸਰਪੰਚ ਹੈ, ਚਾਹੇ ਨੰਬਰਦਾਰ ਹੈ, ਚਾਹੇ ਐਮਐਲਏ ਹੈ ਤੇ ਚਾਹੇ ਕੋਈ ਐਮਪੀ ਹੈ, ਇਹ ਹੁੰਦਾ ਸੀ ਵੀ ਸਾਡੇ ਮਗਰ ਮਗਰ ਤੁਰੇ ਫਿਰੋ। ਨਾ, ਮਗਰ ਤੋਰ ਕੇ ਲੋਕਾਂ ਨੂੰ, ਮਗਰ ਭਕਾਈ ਕਰਾ ਕੇ ਲੋਕਾਂ ਤੋਂ ਲੋਕਾਂ ਦੀ ਸੇਵਾ ਨਹੀਂ ਕਰ ਸਕਦੇ। ਸੇਵਾ ਉਹੀ ਹੈ ਜਿਹੜੀ ਘਰ ਬੈਠਿਆਂ ਦੀ ਹੋਵੇ। ਸੋ ਇਹੀ ਇਸੇ ਮਕਸਦ ਦੇ ਨਾਲ ਬੱਝਵੇਂ ਦਿਨਾਂ ਦੇ ਵਿੱਚ ਕੰਮ ਹੈ ਜਿਹੜਾ ਉਹ ਹੋ ਜਾਣਾ ਹੈ। ਔਰ ਜਿੱਥੇ ਮੋਬਾਈਲ ਤੇ ਸਾਰਾ ਕੁਝ ਹੋਣਾ ਹੈ, ਉੱਥੇ ਹੀ ਤੁਹਾਨੂੰ ਮੈਂ ਇਹ ਵੀ ਦੱਸਾਂ ਕਿ ਜਦੋਂ ਪਹਿਲਾਂ ਆਪਣੀ ਸਰਕਾਰ ਨਹੀਂ ਸੀ, ਕਾਂਗਰਸ ਪਾਰਟੀ ਦੀ ਸਰਕਾਰ ਵੇਲੇ ਤਕਰੀਬਨ ਤਕਰੀਬਨ 28% ਬਿਯੋਂਡ ਟਾਈਮਲਾਈਨ, ਯਾਨੀ ਕਿ ਬੱਝਵੇਂ ਦਿਨਾਂ ਤੋਂ ਉੱਪਰ ਜੇ ਸਰਵਿਸ ਲੇਟ ਹੁੰਦੀ ਸੀਗੀ, ਸਰਕਾਰ ਕਰਦੀ ਸੀਗੀ ਵੀ ਇੱਕ ਕੰਮ 7 ਦਿਨਾਂ 'ਚ ਹੋਣਾ ਹੈ, 7 ਦਿਨਾਂ 'ਚ ਨਹੀਂ ਹੋ ਰਿਹਾ, ਉਹਨੂੰ 8, 10, 15 ਦਿਨ ਲੱਗ ਰਹੇ ਨੇ, ਉਹ 28% ਸੀ। ਯਾਨੀ ਕਿ ਜੇ 100 ਬੰਦਿਆਂ ਨੇ ਪੂਰੇ ਪੰਜਾਬ ਦੇ ਵਿੱਚ ਸੇਵਾ ਕੇਂਦਰ 'ਚ ਦਰਖਾਸਤ ਦਿੱਤੀ ਤੇ 28 ਬੰਦਿਆਂ ਦਾ ਕੰਮ ਹੈ ਜਿਹੜਾ ਉਹ ਬੱਝਵੇਂ ਟਾਈਮ ਤੋਂ ਉੱਪਰ ਦੀ ਲੇਟ ਹੁੰਦਾ ਸੀਗਾ। ਤੇ ਅਸੀਂ ਉਹ, ਕਿਉਂਕਿ ਇਹ ਮਹਿਕਮਾ ਮੇਰੇ ਕੋਲੇ ਹੈ, ਰੈਗੂਲਰ ਅਸੀਂ ਮੋਨੀਟਰਿੰਗ ਕਰਦੇ ਹਾਂ, ਸਾਰੇ ਡੀਸੀਆਂ ਦੀ ਵੀਸੀ ਤੇ ਮੀਟਿੰਗ ਕਰਦੇ ਹਾਂ, ਪੂਰੇ ਪੰਜਾਬ ਦੇ ਵਿੱਚ ਕਿਹੜੇ ਮਹਿਕਮੇ ਦੇ ਵਿੱਚ ਜਿਹੜੀਆਂ ਸਰਵਿਸਾਂ ਸਾਡੇ ਕੋਲ ਆਉਂਦੀਆਂ ਨੇ, ਇੱਥੇ ਕਿਹੜੇ ਮੁਲਾਜ਼ਮ ਕੋਲੇ, ਕਿਹੜੇ ਅਫਸਰ ਕੋਲੇ ਕਿੰਨੇ ਦਿਨਾਂ ਦੀ ਕਿਹਦੀ ਐਪਲੀਕੇਸ਼ਨ ਪੈਂਡਿੰਗ ਪਈ ਹੈ, ਮੇਰੇ ਕੋਲ ਸਾਰਾ ਕੁਝ ਮੋਬਾਈਲ ਤੇ ਹੈ। ਤੇ ਉਹਦਾ ਫਾਇਦਾ ਇਹ ਹੁੰਦਾ ਸਾਨੂੰ ਕਿ ਜਿੱਥੇ 28 ਦਿਨ ਜਿਹੜਿਆਂ ਦਾ ਕੰਮ ਲੇਟ ਹੁੰਦਾ ਸੀਗਾ, ਉਹ ਜਿਹੜੀ ਪੈਂਡੈਂਸੀ ਸੀਗੀ ਲੇਟ ਹੋਣ ਦੀ, ਉਹ ਘਟ ਕੇ 28% ਤੋਂ 0.001% ਰਹਿ ਗਈ, ਯਾਨੀ ਕਿ ਇੱਕ ਬੰਦੇ ਦਾ ਕੰਮ ਵੀ ਜਿਹੜਾ ਹੈਗਾ ਉਹ ਬੱਝਵੇਂ ਦਿਨਾਂ ਤੋਂ ਉੱਪਰ ਨਹੀਂ ਜਾਊਗਾ। ਹੁਣ ਇਹਦੇ 'ਚ ਇੱਕ ਚੀਜ਼ ਮੈਨੂੰ ਤੁਹਾਡੇ ਵੱਲੋਂ ਚਾਹੀਦੀ ਹੈ। ਆਪਣਾ ਮਕਸਦ ਸਾਰਿਆਂ ਦਾ, ਸਾਡਾ ਵੀ ਤੁਹਾਡਾ ਵੀ ਇਹ ਹੋਣਾ ਚਾਹੀਦਾ ਵੀ ਦਫ਼ਤਰਾਂ ਦੇ ਵਿੱਚੋਂ ਖੱਜਲ ਖੁਆਰੀ ਵੀ ਮੁੱਕ ਜੇ ਤੇ ਜਿਹੜੀਆਂ ਜਿਹੜੀਆਂ ਰਿਸ਼ਵਤਾਂ ਨੇ ਉਹ ਵੀ ਮੁੱਕ ਜਾਣ। ਜਿਹੜਾ ਕੰਮ ਤੁਸੀਂ ਸਾਡੇ ਕੋਲ ਇੱਥੇ ਸੇਵਾ ਕੇਂਦਰਾਂ ਦੇ ਵਿੱਚ ਦਿੱਤਾ, ਉਹ ਓਨੇ ਬੱਝਵੇਂ ਦਿਨਾਂ ਤੁਹਾਡੇ ਕੋਲੇ ਆਊਗਾ। ਪਰ ਐ ਨਾ ਕਰਿਓ ਵੀ ਜੇ ਕਿਸੇ ਕੋਈ 15ਵੇਂ ਦਿਨ, 15 ਦਿਨਾਂ 'ਚ ਕੋਈ ਸਰਕਾਰ ਨੇ ਮਿੱਥੇ ਹੋਏ ਨੇ ਵੀ ਇਸ ਕੰਮ ਨੂੰ ਪੂਰਾ ਹੋਣ ਦੇ ਵਿੱਚ 15 ਦਿਨ ਲੱਗਣਗੇ, ਤੁਸੀਂ ਚੌਥੇ ਦਿਨ ਹੀ ਅਗਲੇ ਦੇ ਜਾ ਕੇ ਜੇਬ 'ਚ ਕੋਈ ਆਪਣਾ ਲੱਡੂਆਂ ਦਾ ਡੱਬਾ ਪਾਉਣ ਲੱਗ ਜਾਓ ਵੀ ਲੈ ਤੇਰਾ ਮੂੰਹ ਮਿੱਠਾ ਕਰਾਈਏ, ਠੀਕ ਹੈ? ਉਹ ਕੰਮ ਨਾ ਕਰਿਓ। ਉਹ ਸਹੀ 15 ਦਿਨਾਂ ਦੇ ਵਿੱਚ ਤੁਹਾਡੇ ਕੋਲ ਕੰਮ ਪਹੁੰਚ ਜਾਊਗਾ। ਐਂ ਕਰਪਸ਼ਨ ਮੁੱਕੂਗੀ। ਬੋਲੋ, ਠੀਕ ਹੈ? ਸਹਿਮਤ ਹੋ? ਠੀਕ ਹੈ ਨਾ? ਇੱਥੇ ਅਸੀਂ ਬੋਰਡ ਲਵਾਉਣ ਲੱਗੇ ਆ ਜਿਹਦੇ 'ਚ ਪਤਾ ਲੱਗ ਜੂ ਅੰਦਰ ਵੀ ਇਹ ਕੰਮ ਨੇ ਇੰਨੇ ਦਿਨਾਂ 'ਚ ਭਾਈ ਤੁਹਾਡੇ ਘਰੇ ਪਹੁੰਚ ਜੂਗਾ ਹੋ ਕੇ। ਓਨੇ ਦਿਨ ਆਪਦਾ ਪਹਿਲਾਂ ਕੰਮ ਸ਼ੁਰੂ ਕਰੋ ਤੇ ਓਨੇ ਦਿਨਾਂ 'ਚ ਉਹਨੂੰ ਤੁਹਾਡੇ ਘਰ ਤੱਕ ਕਰਾ ਕੇ ਪਹੁੰਚਾਉਣ ਦੀ ਜ਼ਿੰਮੇਵਾਰੀ ਮੇਰੀ ਹੈ। ਤੁਸੀਂ ਹੋਰ ਕਿਤੇ ਨਹੀਂ ਜਾਣਾ ਹੈਗਾ, ਸਿਰਫ ਇੱਥੇ ਇੱਕ ਵਾਰੀ ਕਾਗਜ਼ ਦੇ ਜਾਓ ਤੇ ਉਹ ਜਦੋਂ ਕੰਮ ਹੋ ਵੀ ਗਿਆ, ਤੁਹਾਨੂੰ ਲੈਣ ਆਉਣ ਦੀ ਵੀ ਲੋੜ ਨਹੀਂ ਹੈਗੀ। ਉਹ ਜਿਹੜਾ ਤੁਸੀਂ ਨੰਬਰ ਭਰੋਗੇ ਆਪਦੀ ਦਰਖਾਸਤ ਦੇ ਵਿੱਚ, ਉਸੇ ਦਰਖਾਸਤ ਦੇ ਉੱਪਰ ਤੁਹਾਡੇ ਕੋਲ ਇੱਕ ਸੁਨੇਹਾ ਆ ਜਾਊਗਾ, ਮੈਸੇਜ ਆ ਜਾਊਗਾ, ਇੱਕ ਲਿੰਕ ਆ ਜਾਊਗਾ। ਉਹਨੂੰ ਲਿੰਕ ਨੂੰ ਬਟਨ ਦੱਬਿਓ ਤੇ ਤੁਹਾਡਾ ਕੰਮ ਹੈ ਜਿਹੜਾ ਤੁਹਾਡੇ ਫੋਨ ਤੇ ਆਇਆ ਪਿਆ ਹੋਊਗਾ। ਬੋਲੋ, ਠੀਕ ਹੈ? ਖੁਸ਼ ਹੋ? ਪੱਕੀ ਗੱਲ ਹੈ? ਸੁਣ, ਮੇਰੀਆਂ ਮਾਈਆਂ ਸਾਰੀਆਂ ਮੋਬਾਈਲ ਸਿੱਖ ਲੈਣ, ਠੀਕ ਹੈ ਨਾ? ਸਰਪੰਚ ਸਾਹਿਬ ਵੀ ਐਂ WhatsApp ਤੇ ਹੀ ਸਰਪੰਚ ਸਾਹਿਬ ਵੀ ਉਹਦੀ ਤਸਦੀਕ ਕਰ ਦਿਆ ਕਰਨਗੇ, ਠੀਕ ਹੈ? ਸੋ ਤੁਹਾਡਾ ਬਈ ਇਹ ਦੇਖੋ, ਇਸ ਤਰ੍ਹਾਂ ਹੁੰਦਾ, ਮੈਂ ਮੰਨ ਕੇ ਚੱਲਦਾ ਵੀ ਸਰਕਾਰ ਉਹ ਜਿਹੜੀ ਲੋਕਾਂ ਦੇ ਕੰਮ ਬਿਨਾਂ ਪੈਸਿਆਂ ਤੋਂ, ਬਿਨਾਂ ਰਿਸ਼ਵਤ ਤੋਂ, ਬਿਨਾਂ ਸਿਫਾਰਿਸ਼ ਤੋਂ ਤੇ ਬਿਨਾਂ ਲੋਕਾਂ ਦੀ ਖੱਜਲ ਖੁਆਰੀ ਦੇ ਜਿਹੜੀ ਕੰਮ ਕਰੇ, ਸਰਕਾਰ ਦਾ ਕੰਮ ਤਾਂ ਉਹੀ ਹੈ ਵੀ ਨਜ਼ਾਰੇਦਾਰ। ਜੇ ਇੱਕ ਕੰਮ ਪਿੱਛੇ, ਕੰਮ ਤਾਂ ਹੈਗਾ 100 ਰੁਪਈਆਂ ਦਾ, ਸਰਕਾਰੀ ਫੀਸ ਹੈਗੀ 100 ਰੁਪਏ, ਤੇ ਜੇ ਚਾਹੇ ਲੀਡਰਾਂ ਮਗਰ ਤੇ ਅਫਸਰਾਂ ਮਗਰ ਜੇ ਪੰਜ ਪੰਜ ਚਾਰ ਚਾਰ ਗੇੜੇ ਲਾ ਕੇ ਤੇਲ ਹੀ 1000 ਦਾ ਫੂਕਤਾ, ਤੇ ਫਿਰ ਕੀ ਸਵਾਦ ਆਇਆ? ਸੋ ਉਸੇ ਕੰਮ ਨੂੰ ਹਜੇ ਬਹੁਤ ਕੁਝ ਹੈ ਜਿਹੜਾ ਹਜੇ ਹੋਰ ਸੁਧਾਰ ਕਰਨਾ ਹੈ। ਹੁਣ ਜਿਹੜਾ ਚਾਹੇ ਤਹਿਸੀਲਾਂ ਦਾ ਕੰਮ ਹੈ, ਚਾਹੇ ਬਿਜਲੀ ਬੋਰਡ ਦਾ ਕੰਮ ਹੈ, ਚਾਹੇ ਪੰਚਾਇਤ ਮਹਿਕਮੇ ਦਾ ਕੰਮ ਹੈ, ਚਾਹੇ ਲੋਕਲ ਗਵਰਨਮੈਂਟ ਸ਼ਹਿਰਾਂ ਦਾ ਕੰਮ ਹੈ, ਉਹ ਸਾਰੇ ਕੰਮ ਵੀ ਅਸੀਂ ਇਹਦੇ 'ਚ ਹੌਲੀ ਹੌਲੀ ਲੈਣ ਲੱਗੇ ਹਾਂ, ਤਾਂ ਕਿ ਉਹਨਾਂ ਦੇ ਵਿੱਚ ਵੀ ਜਿਹੜੀ ਇਹ ਜ਼ਿੰਮੇਵਾਰੀ ਹੈ, ਜਿਹੜੀ ਜ਼ਿੰਮੇਵਾਰੀ ਤੈਅ ਹੋ ਸਕੇ। ਸੋ ਤੁਹਾਡਾ ਸਾਰਿਆਂ ਦਾ ਭਾਈ ਇੱਕ ਵਾਰ ਫੇਰ ਤੋਂ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਹੈ। ਮੇਰੀ ਨਮਾਜ਼ ਸ਼ੁਰੂ ਹੋ ਗਈ, ਮੈਂ ਜ਼ਿਆਦਾ ਟਾਈਮ ਨਹੀਂ ਲੈਣਾ। ਮੇਰੀ ਸਿਰਫ ਬੇਨਤੀ ਤੁਹਾਨੂੰ ਹੈ ਵੀ ਅਸੀਂ ਸਰਕਾਰ ਨੇ ਤਹੱਈਆ ਕੀਤਾ ਵੀ ਨਸ਼ੇ ਜੜੋਂ ਖਤਮ ਕਰਨੇ ਨੇ। ਜਿਹੜਾ ਕੋਈ ਕਰਦਾ ਹੋਊਗਾ ਤਸਕਰੀ, ਉਹ ਬਖਸ਼ਣਾ ਕੋਈ ਨਹੀਂ। ਜੇ ਤੁਹਾਡੇ ਧਿਆਨ 'ਚ ਵੀ ਕੋਈ ਆਵੇ ਤਾਂ ਦੱਸਿਓ। ਜਿਹੜਾ ਕੋਈ ਵਿਚਾਰਾ ਖਾਂਦਾ ਹੋਊਗਾ, ਉਹਨੂੰ ਮਰੀਜ਼ ਸਮਝ ਕੇ ਉਹਨੂੰ ਬੁੱਕਲ 'ਚ ਲੈ ਕੇ ਉਹਨੂੰ ਠੀਕ ਕਰਾਂਗੇ, ਉਹਨੂੰ ਸਹੀ ਰਾਹ ਤੇ ਚਾੜਾਂਗੇ। ਸੋ ਇਹਦੇ 'ਚ ਇਕੱਲਾ ਮੈਂ ਕੁਝ ਨਹੀਂ ਕਰ ਸਕਦਾ, ਇਕੱਲੀ ਪੁਲਿਸ ਕੁਝ ਨਹੀਂ ਕਰ ਸਕਦੀ, ਇਕੱਲਾ ਮੁੱਖ ਮੰਤਰੀ ਕੁਝ ਨਹੀਂ ਕਰ ਸਕਦਾ। ਸਾਰਿਆਂ ਦਾ ਤੁਹਾਡਾ ਸਾਥ ਚਾਹੀਦਾ ਹੈ ਤੇ ਜੇ ਸਾਥ ਦੇਤਾ ਤੇ ਆਪਾਂ ਇਸ ਕੋਹੜ ਨੂੰ ਵੀ ਆਪਾਂ ਖਤਮ ਕਰ ਦਾਂਗੇ। ਬੋਲੋ, ਸਾਰੇ ਸਹਿਮਤ ਹੋ ਮੇਰੀ ਗੱਲ ਨਾਲ? ਸੋ ਬਹੁਤ ਬਹੁਤ ਤੁਹਾਡਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਜੀ। ਹੋਰ ਬਾਕੀ ਸਾਰਾ ਕੁਝ ਮੇਰੇ ਨਾਲ ਆਉਂਦੇ ਹੋਏ ਹਰਜੀਤ ਹੋਰਾਂ ਨਾਲ ਵੀ ਇਹੀ ਗੱਲ ਹੋ ਰਹੀ ਸੀਗੀ। ਬਾਕੀ ਸਾਰਾ ਕੁਝ ਠੀਕ ਹੈ, ਕੰਮ ਕੁੰਮ ਦਾ ਤੁਹਾਡੇ ਪਰਮਾਤਮਾ ਸੁੱਖ ਰੱਖੇ, ਇੱਕ ਨਹੀਂ ਰਹਿਣ ਦਿੰਦੇ। ਪਰ ਹੁਣ ਦਿੱਕਤ ਇਹ ਹੈ ਵੀ ਜਦੋਂ ਦਾ ਤੁਹਾਡੀ ਕਿਰਪਾ ਦੇ ਨਾਲ ਪਾਰਟੀ ਨੇ, ਸਰਕਾਰ ਨੇ ਵੱਡੀ ਜ਼ਿੰਮੇਵਾਰੀ ਸੌਂਪੀ ਹੈ ਪੰਜਾਬ ਪ੍ਰਧਾਨਗੀ ਦੀ, ਉਹ ਸਾਰਾ ਦਿਨ ਪੈਰ 'ਚ ਚੱਕਰ ਇੰਨਾ ਰਹਿੰਦਾ। ਮੈਂ ਤਾਂ ਉਸ ਦਿਨ ਕੇਜਰੀਵਾਲ ਸਾਹਿਬ ਉਹਨਾਂ ਨੂੰ ਹੱਸਣ ਲੱਗ ਗਿਆ। ਮੈਂ ਕਿਹਾ ਤੁਸੀਂ ਮੇਰੇ ਗਲ ਜਿਹੜੀ ਜ਼ਿੰਮੇਵਾਰੀ ਪਾਈ ਹੈ, ਇਹ ਮੈਨੂੰ ਮੇਰੇ ਹਲਕੇ ਵਾਸਤੇ ਮੇਰੇ ਕੋਲ ਟਾਈਮ ਘੱਟ ਨਿਕਲਦਾ। ਕਹਿੰਦੇ ਹੁਣ ਤਾਂ ਭਾਈ ਪਹਿਲਾਂ ਜਿਹੜੀ ਇਹ ਜ਼ਿੰਮੇਵਾਰੀ ਪਾਈ ਹੈ, ਉਹ ਵੀ ਨਿਭਾਉਣਾ ਪੈਂਦਾ। ਸੋ ਜੇ ਕਿਤੇ ਉਹਦੇ 'ਚ ਕੋਈ ਕਮੀ ਪੇਸ਼ੀ ਰਹਿ ਜੇ ਕਿਤੇ ਆਉਣ ਜਾਣ ਦੇ ਵਿੱਚ, ਉਹ ਤੁਹਾਡੇ ਤੋਂ ਮੈਂ ਗੁਸਤਾਖੀ ਦੀ ਮਾਫੀ ਚਾਹੂੰਗਾ। ਬਾਕੀ ਕੰਮਾਂ ਕਾਰਾਂ ਦਾ ਕੋਈ ਬੇਫਿਕਰ ਰਹੋ, ਉਹ ਸਾਰੇ ਸਾਰੇ ਆਪਾਂ ਪੂਰੇ ਕਰ ਦਾਂਗੇ। ਸੋ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।